ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਅੱਜ ਆਪਾਂ ਬਣਾਉਣ ਲੱਗੇ ਹਾਂ ਸ਼ਾਹੀ ਪਨੀਰ ਤੇ ਉਹਦੇ ਵਾਸਤੇ ਲਿਆ ਏ ਆਪਾਂ ਇਹ ਸਮਾਨ। ਇਹ ਆਪਾਂ ਲਏ ਨੇ ਪਿਆਜ਼ ਤੇ ਇਹ ਲਏ ਨੇ ਟਮਾਟਰ ਤੇ ਇਹ ਹੈਗਾ ਲਸਣ ਤੇ ਇਹ ਥੋੜ੍ਹਾ ਜਿਹਾ ਅਦਰਕ ਤੇ ਇਹ ਲਏ ਨੇ ਕਾਜੂ ਤੇ ਇਹ ਹੈਗੇ ਖੜੇ ਮਸਾਲੇ ਆਪਣੇ ਕੋਲ, ਦਾਲਚੀਨੀ, ਵੱਡੀ ਇਲਾਇਚੀ, ਛੋਟੀ ਇਲਾਇਚੀ ਤੇ ਤੇਜ਼ ਪੱਤਾ ਤੇ ਇਹ ਹੈਗਾ ਆਪਣੇ ਕੋਲ ਕਾਲੀ ਮਿਰਚ ਦਾ ਪਾਊਡਰ ਤੇ ਇਹ ਹੈਗਾ ਆਪਣੇ ਕੋਲ ਅੱਧਾ ਕਿਲੋ ਪਨੀਰ। ਗਰਮੀ ਦਾ ਕਰਕੇ ਮੈਂ ਉਹਨੂੰ ਪਾਣੀ ਵਿੱਚ ਪਾ ਕੇ ਰੱਖਿਆ ਸੀ ਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਲਓ ਜੀ, ਇੱਥੇ ਆਪਾਂ ਪਿਆਜ਼ ਭੁੰਨ ਰਹੇ ਹਾਂ ਤੇ ਉਸ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਦੇਰ ਬਾਅਦ ਪਾ ਦਿਆਂਗੇ ਟਮਾਟਰ। ਤੇ ਇੱਧਰ ਆਪਾਂ ਖੜੇ ਮਸਾਲੇ ਭੁੰਨ ਕੇ ਰੱਖ ਲਏ ਨੇ। ਇਹ ਇਲਾਇਚੀ ਦੇ ਵਿੱਚੋਂ ਆਪਾਂ ਬੀਜ ਕੱਢ ਲਵਾਂਗੇ। ਜਦੋਂ ਗ੍ਰਾਈਂਡ ਕਰਾਂਗੇ ਤੇ ਇਹਦੇ ਵਿੱਚੋਂ ਆਪਾਂ ਬੀਜ ਕੱਢ ਲਵਾਂਗੇ, ਇਲਾਇਚੀ ਦੇ ਵਿੱਚੋਂ ਬੀਜ ਕੱਢ ਲਵਾਂਗੇ। ਤੇ ਹੁਣ ਆਪਾਂ ਪਾ ਦਿੱਤਾ ਟਮਾਟਰ ਤੇ ਨਾਲ ਲਸਣ। ਇੱਥੇ ਨਾਲ ਹੀ ਆਪਾਂ ਪਾ ਦਾਂਗੇ ਥੋੜ੍ਹੀ ਦੇਰ ਬਾਅਦ ਕਾਜੂ। ਤੇ ਆਪਣਾ ਇੰਨੇ ਕੁ ਪਿਆਜ਼ ਭੁੱਜ ਗਏ ਤੇ ਹੁਣ ਆਪਾਂ ਪਾ ਦਿਆਂਗੇ ਪਾਣੀ। ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਪਾਣੀ ਪਾ ਕੇ ਇਹਨੂੰ ਦਿਆਂਗੇ ਢੱਕ। ਜਿਹੜੇ ਆਪਣੇ ਪਿਆਜ਼ ਨੇ, ਇਹ ਚੰਗੀ ਤਰ੍ਹਾਂ ਇਹਨੂੰ ਹੁਣ 4-5 ਮਿੰਟ ਵਾਸਤੇ ਆਪਾਂ ਢੱਕ ਦਿਆਂਗੇ। ਲਓ ਜੀ, ਇਹ ਆਪਣਾ ਮਸਾਲਾ ਭੁੱਜ ਕੇ ਪਿਆਜ਼ ਟਮਾਟਰ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਇਲਾਚੀਆਂ ਦੇ ਬੀਜ ਕੱਢੇ ਸਨ, ਉਹ ਪਾ ਦੇਣੇ। ਤੇ ਆਹ ਕਾਲੀ ਮਿਰਚ ਵਾਲਾ ਪਾਊਡਰ, ਇਹ ਭਾਵੇਂ ਤੁਸੀਂ ਬਾਅਦ ਚ ਪਾ ਦਿਓ ਤੇ ਭਾਵੇਂ ਹੁਣ ਪਾ ਲਈਏ ਵਿੱਚ। ਤੇ ਸੋ ਹੁਣ ਆਪਾਂ ਇਸ ਮਸਾਲੇ ਨੂੰ ਗ੍ਰਾਈਂਡ ਕਰਦੇ ਹਾਂ। ਤੇ ਇਹ ਮਸਾਲਾ ਬਿਲਕੁਲ ਠੰਡਾ ਹੋ ਚੁੱਕਿਆ ਤੇ ਹੁਣ ਇਹ ਬਹੁਤ ਹੀ ਸੋਹਣਾ ਗ੍ਰਾਈਂਡ ਹੋ ਜਾਏਗਾ। ਲਓ ਜੀ, ਇਹ ਆਪਾਂ ਮਸਾਲਾ ਭੁੰਨ ਰਹੇ ਹਾਂ।
ਜਿਹੜਾ ਆਪਾਂ ਗ੍ਰਾਈਂਡ ਕੀਤਾ ਸੀ, ਭੁੰਨਿਆ ਹੋਇਆ ਪਿਆਜ਼, ਟਮਾਟਰ, ਕਾਜੂ, ਸਾਰਾ ਕੁਛ। ਤੇ ਹੁਣ ਆਪਾਂ ਇਹਦੀ ਗ੍ਰੇਵੀ ਤਿਆਰ ਕਰ ਲੈਂਦੇ ਹਾਂ। ਇਸ ਤਰੀਕੇ ਨਾਲ ਬਣਾਇਆ ਨਾ, ਪੇਂਡੂ ਸਟਾਈਲ ਨਾਲ, ਬਹੁਤ ਹੀ ਵਧੀਆ ਬਣਦਾ ਇਹ। ਥੋੜ੍ਹਾ ਜਿਹਾ ਇਹ ਭੁੱਜ ਲਵੇ ਤੇ ਫਿਰ ਆਪਾਂ ਇਹਦੇ 'ਚ ਮਸਾਲੇ ਪਾ ਦਾਂਗੇ। ਆਹ ਆਪਣੇ ਕੋਲ ਮਸਾਲਾ ਦੂਸਰਾ ਹੈ ਸਬਜ਼ੀ ਵਾਲਾ, ਤੇ ਆਹ ਨਮਕ ਹੈ, ਆਹ ਹਲਦੀ ਤੇ ਆਹ ਮਿਰਚਾਂ ਤੇ ਆਹ ਕਾਲੀਆਂ ਮਿਰਚਾਂ। ਬਸ ਇੰਨਾ ਹੀ ਆਪਾਂ ਸਿੰਪਲ ਮਸਾਲੇ ਹੀ ਪਾਉਣੇ ਆ। ਆਹ ਆਪਣੇ ਕੋਲ ਇੰਨਾ ਕੁ ਗਰਮ ਮਸਾਲਾ ਹੈਗਾ ਤੇ ਇਹ ਗਰਮ ਮਸਾਲਾ ਆਪਾਂ ਪਾ ਦਿਆਂਗੇ। ਤੇ ਜਦੋਂ ਹੁਣ ਇਹ ਆਪਣਾ ਮਸਾਲਾ ਥੋੜ੍ਹਾ ਜਿਹਾ ਜਾਲੀਦਾਰ ਬਣ ਜਾਏਗਾ, ਫਿਰ ਆਪਾਂ ਇਸ ਮਸਾਲੇ ਨੂੰ ਐਡ ਕਰਾਂਗੇ ਤੇ ਥੋੜ੍ਹਾ ਜਿਹਾ ਦਹੀਂ ਮਿਕਸ ਕਰਾਂਗੇ। ਮਸਾਲਾ ਦੇਖੋ ਜਾਲੀਦਾਰ ਬਣ ਗਿਆ। ਮਸਾਲੇ ਭੁੱਜੇ ਦੀ ਇਹੀ ਨਿਸ਼ਾਨੀ ਹੁੰਦੀ ਹੈ ਕਿ ਜਦੋਂ ਮਸਾਲਾ ਜਾਲੀਦਾਰ ਬਣ ਜਾਏ। ਤੇ ਹੁਣ ਆਪਾਂ ਆਹ ਵਾਲੇ ਜਿਹੜੇ ਸਾਰੇ ਮਸਾਲੇ ਆ ਪਹਿਲਾਂ ਦਿਖਾਏ ਸੀ, ਇਹ ਆਪਾਂ ਹੁਣ ਸਾਰੇ ਇਕੱਠੇ ਹੀ ਪਾ ਦੇਵਾਂਗੇ। ਤੁਹਾਨੂੰ ਦੱਸਿਆ ਸੀ ਪਹਿਲਾਂ, ਜਿਵੇਂ ਇਹ ਮਸਾਲਾ, ਮਿਰਚਾਂ, ਹਲਦੀ, ਕਾਲੀ ਮਿਰਚ ਤੇ ਨਮਕ। ਤੇ ਆਹ ਪਾਵਾਂਗੇ ਆਪਾਂ ਦਹੀਂ। ਇਹ ਹੁਣ ਥੋੜ੍ਹੀ ਦੇਰ, ਬਸ 2 ਮਿੰਟ ਬਾਅਦ, ਹੋ ਹੀ ਗਿਆ ਟਾਈਮ। ਤੇ ਇਹ ਦਹੀਂ ਹੁਣ ਆਪਾਂ ਵਿੱਚ ਪਾ ਦਿਆਂਗੇ। ਇਸ ਤਰ੍ਹਾਂ ਇਹ ਦਹੀਂ ਆਪਾਂ ਵਿੱਚ ਪਾ ਦਿਆਂਗੇ। ਲਓ ਜੀ, ਇਹਦੇ ਵਿੱਚ ਇੰਨਾ ਕੁ ਆਪਾਂ ਚੀਨੀ ਦੀ ਵਰਤੋਂ ਕਰਾਂਗੇ। ਇਹਦੇ ਨਾਲ ਆਪਣਾ ਪਨੀਰ ਬਹੁਤ ਹੀ ਜ਼ਿਆਦਾ ਸੋਹਣਾ ਬਣੇਗਾ। ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਮਲਾਈ।
ਜੀ, ਇਹ ਆਪਾਂ ਪਾ ਦਿੱਤਾ ਪਨੀਰ। ਇਹਨੂੰ ਆਪਾਂ ਬਸ ਥੋੜ੍ਹੀ ਦੇਰ ਲਈ, 2 ਕੁ ਮਿੰਟ ਲਈ ਬਸ ਛੱਡਾਂਗੇ ਤੇ ਉਸ ਤੋਂ ਬਾਅਦ ਆਪਣੀ ਸਬਜ਼ੀ ਪਰਫੈਕਟ ਤਿਆਰ ਹੋ ਗਈ। ਪਨੀਰ ਬਣ ਕੇ ਹੋ ਗਿਆ ਤਿਆਰ। ਤੇ ਤੁਸੀਂ ਦੱਸੋ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਤੇ ਜ਼ਰੂਰ ਕਮੈਂਟਾਂ ਵਿੱਚ ਦੱਸਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਲਓ ਜੀ, ਸ਼ਾਹੀ ਪਨੀਰ ਬਣ ਕੇ ਹੋ ਗਿਆ।